ਜ਼ਿਲ੍ਹਾ ਦੇ ਵਿੱਚ ਜਾ ਕੇ ਰੇਡ ਕੀਤੀ। ਉਹ ਜਦੋਂ ਰੇਡਸ ਕੀਤੀਆਂ ਤਾਂ ਸਕਸੈਸਫੁਲੀ ਅਸੀਂ ਅ, ਜਿਹੜੇ ਹੈਗੇ ਨੇ ਰਿਕਵਰੀ ਵੀ ਕੀਤੀ। ਬੰਡਲ ਜਿਨ੍ਹਾਂ ਤੇ ਨੋਟ ਛਾਪਦੇ ਸੀ, ਇੱਕ ਬੰਡਲ ਉਹ ਹੈ, ਕੁਝ ਖੁੱਲ੍ਹੇ ਕਾਗਜ਼ ਨੇ ਔਰ ਨਾਲ ਜਿਹੜੀ ਕਰੰਸੀ, ਜਿਵੇਂ ਮੈਂ ਦੱਸਿਆ ਵੀ ਇੱਕੀ ਹਜ਼ਾਰ ਪੰਜ ਸੌ ਦੇ ਕਰ- ਅ, ਜਿਹੜੀ ਕੁੱਲ ਕੀ ਵੈਲਿਊ ਪੰਜ ਪੰਜ ਸੌ ਦੇ ਨੋਟਸ ਜਿਹੜੇ ਰਿਕਵਰ ਕੀਤੇ, ਇੱਕ ਪ੍ਰਿੰਟਰ ਰਿਕਵਰ ਕੀਤਾ ਤੇ ਬਾਕੀ ਇਹਦੀ ਡੂੰਘਾਈ ਨਾਲ ਜਾਂਚ ਜਾਰੀ ਹੈ। ਇਹਨਾਂ ਦਾ ਅਸੀਂ ਰਿਮਾਂਡ ਲਈ ਅਪਲਾਈ ਕਰਾਂਗੇ। ਰਿਮਾਂਡ ਲੈਣ ਉਪਰੰਤ ਔਰ ਜਿਹੜੇ ਇਹਨਾਂ ਦੇ ਬਾਕੀ ਦੇ ਦੋ ਦੋਸ਼ੀ ਨੇ, ਸਹਿ ਦੋਸ਼ੀ, ਉਹਨਾਂ ਦੀ ਭਾਲ ਜਾਰੀ ਹੈ। ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਸੀਂ ਜਿਹੜੀ ਅਗਲੀ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ।
ਇਹ ਪਹਿਲੇ ਤੌਰ ਤੇ ਕਿਆ ਲੱਗਦਾ ਕਿ ਕਿੰਨੇ ਕਿਹਨਾਂ ਨੇ ਪਹਿਲਾਂ ਇਸ ਤਰ੍ਹਾਂ ਨੋਟ ਚਲਾ ਤੇ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਕਿ ਮੋਗੇ ਵੀ ਕੀਤਾ?
ਮੈਡਮ, ਕੋਈ
ਉਹਦੇ ਬਾਰੇ ਜੀ ਅਸੀਂ ਕਿੰਨੇ ਕੁ ਨੋਟ ਚਲਾਤੇ ਜਾਂ ਕੀ ਕੀ ਇਹਨਾਂ ਨੇ ਹੋਰ ਅਪਰਾਧਾਂ ਨੂੰ ਅ, ਜਿਹੜਾ ਹੈਗਾ ਅਮਲੀ ਜਾਮਾ ਪਹਿਨਾਇਆ, ਉਹਦੀ ਡੂੰਘਾਈ ਨਾਲ ਜਾਂਚ ਪੜਤਾਲ ਕਰਕੇ ਫਿਰ ਤੁਹਾਡੇ ਨਾਲ ਅਸੀਂ ਖੁਲਾਸਾ ਕਰਾਂਗੇ। ਤੇ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਆਪ ਮੁੱਢਲੀ ਪੁੱਛਗਿੱਛ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ, ਉਹਦੇ 'ਚ ਦੋ ਪਰਚੇ ਇਹਨਾਂ ਤੇ ਦਰਜ ਨੇ ਤੇ ਇੱਕ ਇੱਕ ਕਲੰਦਰਾ ਜਿਹੜਾ ਦਰਜ ਹੈ ਔਰ ਇਹਦੇ 'ਚ ਜਿਹੜੇ ਕੇਸਿਸ ਰਜਿਸਟਰਡ ਨੇ ਉਹ ਨਕਲੀ ਕਰੰਸੀ ਦੇ ਹੀ ਹੈ। ਉਹਦੇ 'ਚ ਇਹ ਸੱਤ ਸੱਤ ਸਾਲ ਦੀ ਜਿਹੜੀ ਇਹਨਾਂ ਨੂੰ ਸਜ਼ਾ ਹੋ ਚੁੱਕੀ ਹੈ ਔਰ ਜਿਹੜੀ ਇਹਨਾਂ ਦੀ ਕਹਾਣੀ ਵੀ ਫਰੀਦਕੋਟ ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੋਈ ਸੀ ਤੇ ਉੱਥੋਂ ਇਹਨਾਂ ਦੀ ਕਹਾਣੀ ਅੱਗੇ ਵਧੀ।
ਇਹ ਪੰਜ ਸੌ ਦਾ ਨੋਟ ਬਿਲਕੁਲ ਵੈਸਾ ਹੀ ਹੈ ਜਿਹੜਾ ਤੁਸੀਂ ਇਹ ਡੱਬੇ 'ਚ
ਕਿਤੇ ਨੋਟ ਸਪਲਾਈ
ਇਹ ਜੀ ਮੈਂ ਤੁਹਾਨੂੰ ਹਾਂਜੀ ਆ ਦਿਖਾਈ, ਆਪਾਂ ਦੇਖ ਸਕਦੇ ਹਾਂ।
ਪਾਇਆ ਹੋਇਆ ਹੈ?
ਔਰ ਆਮ ਪਬਲਿਕ ਨੂੰ ਵੀ ਅਸੀਂ ਸਤਰਕ ਰਹਿਣ ਦੀ ਅਪੀਲ ਕਰਾਂਗੇ ਵੀ ਜਦੋਂ ਕਰੰਸੀ ਦਾ ਕੋਈ ਮੈਟਰ ਹੈ, ਨੋਟਾਂ ਨੂੰ ਅੱਛੇ ਤਰੀਕੇ ਨਾਲ ਜਾਂਚ ਪੜਤਾਲ ਧਿਆਨ ਨਾਲ ਦੇਖਣ ਕਿ ਉਹਦੇ ਜਿਹੜੇ ਜਿਹੜੇ ਚਿੰਨ੍ਹ ਨੇ ਆਪਣੇ ਅ, ਭਾਰਤ ਸਰਕਾਰ ਵੱਲੋਂ, ਉਹਨਾਂ ਦੀ ਪਹਿਚਾਣ ਕਰਨ।
ਨਹੀਂ, ਪਹਿਚਾਣ ਕਿਸ ਤਰ੍ਹਾਂ ਹੋਇਆ ਜੀ ਇਹ?
ਸਾਨੂੰ ਜੀ ਮੁੱਢਲੀ ਮੁੱਢਲੀ ਇਨਫੋਰਮੇਸ਼ਨ ਤੋਂ ਔਰ ਉਸ ਤੋਂ ਬਾਅਦ ਆਪ ਇਹਦੀਆਂ ਗਾਈਡਲਾਈਨਸ ਆਈਆਂ ਹੋਈਆਂ ਨੇ ਨੋਟਾਂ ਸੰਬੰਧੀ, ਆਪਾਂ ਸਾਰੇ ਵਾਕਫ ਹੈ ਤੇ ਉਹ ਜਦੋਂ ਜਾਂਚ ਕਰਦੇ ਆ ਤੇ ਨਕਲੀ ਤੇ ਅਸਲੀ ਦਾ ਜਿਹੜਾ ਹੈਗਾ ਫਰਕ ਪਤਾ ਚੱਲ ਜਾਂਦਾ ਤੇ ਅਸੀਂ ਲੋਕਾਂ ਨੂੰ ਵੀ ਸਤਰਕ ਰਹਿਣ ਦੀ ਜਾਣਕਾਰੀ ਦੇਵਾਂਗੇ।
ਇਹ ਇਹ ਕਾਗਜ਼ 'ਚ ਫਰਕ ਲੱਗਿਆ ਕੁਛ ਜਾਂ ਕਿਸ ਤਰ੍ਹਾਂ?
ਔਰ ਕ੍ਰਾਈਮ
ਮੈਡਮ, ਕਿਤੇ ਸਪਲਾਈ ਵੀ ਕਰਦੇ ਨੋਟ ਕੀ?
ਫਿਲਹਾਲ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ। ਜਿਹੜੇ ਕ੍ਰਾਈਮ ਕਰਨ ਵਾਲਿਆਂ ਵਾਸਤੇ ਸਾਡਾ ਇੱਕੋ ਹੀ ਮੈਸੇਜ ਹੈ ਵੀ ਪੁਲਿਸ ਅਲਰਟ ਹੈ, ਮੁਸਤੈਦ ਹੈ, ਤੋ ਆਪਾਂ ਕ੍ਰਾਈਮ ਨੂੰ ਠੱਲ ਪਾਈਏ ਤੇ ਨਹੀਂ ਪੁਲਿਸ ਵੱਲੋਂ ਸਾਰਿਆਂ ਨੂੰ ਫੜ ਲਿਆ ਜਾਏਗਾ।
ਕਿੰਨੇ ਕੁ ਬੰਦੇ ਲੱਗਦੇ ਆ ਤੁਹਾਨੂੰ ਇਹ 'ਚ ਇਨਵੋਲਵ?
ਫਿਲਹਾਲ ਜੀ ਜਿਹੜੀ ਮੁੱਢਲੀ ਪੁੱਛਗਿੱਛ 'ਚ ਚਾਰ ਬੰਦੇ ਸਾਹਮਣੇ ਆਏ ਨੇ ਤੇ ਜੇ ਕੋਈ ਹੋਰ ਬੰਦਾ ਵੀ ਸਾਹਮਣੇ ਆਉਂਦਾ ਤੇ ਅਸੀਂ ਉਹ 'ਤੇ ਕਾਰਵਾਈ ਕਰਾਂਗੇ।
ਜਿਹੜੀ ਰਿਕਵਰੀ ਹੋਈ ਹੈ ਜੀ, ਉਹਦੇ 'ਚ ਤੁਸੀਂ ਦੱਸਿਓ ਕੀ ਕੀ ਰਿਕਵਰ ਹੋਇਆ ਹੁਣ ਤੱਕ?
ਉਹਦੇ 'ਚ ਜੀ ਅ, ਮੈਂ ਦੁਬਾਰਾ ਰਿਪੀਟ ਕਰ ਦਿੰਦੀ ਹਾਂ। ਇੱਕ ਪ੍ਰਿੰਟਰ ਐਪਸਨ ਕੰਪਨੀ ਦਾ, ਜਿਹਦੇ 'ਤੇ ਨਕਲੀ ਨੋਟ ਪ੍ਰਿੰਟ ਕਰਦੇ ਸੀ, ਏ ਫੋਰ ਸਾਈਜ਼ ਦੀਆਂ ਜਿਹੜੀਆਂ ਸ਼ੀਟਾਂ ਜਿਨ੍ਹਾਂ 'ਤੇ ਕਾਗਜ਼ਾਂ 'ਤੇ ਇਹ ਨੋਟ ਪ੍ਰਿੰਟ ਕਰਦੇ ਸੀ, ਉਹਦਾ ਇੱਕ ਬੰਡਲ ਤੇ ਕੁਝ ਖੁੱਲ੍ਹੇ ਪੇਜ ਰਿਕਵਰ ਹੋਏ ਨੇ ਜਿਨ੍ਹਾਂ ਨੂੰ ਸੀਲ ਕਰਤਾ ਸੀ। ਕਟਰ ਜਿਹਦੇ ਨਾਲ ਕੱਟਦੇ ਸੀ, then ਇੱਕੀ ਹਜ਼ਾਰ ਪੰਜ ਸੌ ਟੋਟਲ ਜਿਹੜੀ ਹੈਗੀ ਹੈ ਕਰੰਸੀ ਰਿਕਵਰ, ਫੇਕ ਕਰੰਸੀ।
ਜਿਹੜਾ ਮੇਨ ਇਹਨਾਂ ਦਾ ਸੀ ਪੀ ਯੂ ਹੈ, ਕੰਪਿਊਟਰ ਹੈ, ਜਿਹਦੇ ਵਿੱਚ ਸਾਰੀ ਡਾਟਾ ਪਿਆ ਹੈ, ਚਾਹੇ ਉਹ ਡਿਜ਼ਾਈਨਿੰਗ ਕੋਈ ਵੀ ਹੋਵੇ, ਉਹ ਰਿਕਵਰ ਨਹੀਂ ਅਜੇ ਹੋਇਆ ਹੈ।
ਉਹਦੇ ਬਾਰੇ ਜੀ ਪੁੱਛਗਿੱਛ ਪੁੱਛਗਿੱਛ ਕਰਕੇ ਉਹਦੀ ਵੀ ਅਸੀਂ ਜਿਹੜੀ ਰਿਕਵਰੀ ਕਰਕੇ ਤੇ ਅਗਲੀ ਇਨਫੋਰਮੇਸ਼ਨ ਜਿਹੜੀ ਤੁਹਾਡੇ ਨਾਲ ਇੱਕ ਸਬਸੀਕੁਐਂਟ ਪ੍ਰੈਸ ਮੀਡੀਆ ਬਰੀਫਿੰਗ ਦੇ ਰਾਹੀਂ ਸਾਂਝੀ ਕਰਾਂਗੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?